ਤੀਰ ਨੇ ਵੈਰੀ ਨੂੰ ਲੋਕ ਪਾਏ
NirmalSinghCholaSahib Tarn Taran ਜ਼ਿਲ੍ਹੇ ਦੇ ਅੰਦਰ ਚੋਲਾ ਸਾਹਿਬ ਪੈਂਦਾ ਹੈ ਤੇ ਉਸੇ ਚੋਲਾ ਸਾਹਿਬ ਤੋਂ ਸੰਬੰਧਿਤ ਸਨ ਨਿਰਮਲ ਸਿੰਘ ਚੋਲਾ ਸਾਹਿਬ।
ਸਿੰਘਾ ਲਾਗ ਬਈ ਹੁਣ ਜਾਗੋ ਆਈ,
ਪਰ ਇਹ ਚੜ੍ਹਦੀ ਕਲਾ ਵਾਲੀਆਂ ਵਾਰਾਂ ਗਾਉਣ ਵਾਲੇ ਕਵੀਸ਼ਰ ਦੇ ਨਾਲ ਕੀ ਵਾਪਰੀ, ਕੀ ਤੁਹਾਨੂੰ ਪਤਾ ਹੈ?
ਅਰਖ ਮਕਾਈ ਆ ਬਈ ਹੁਣ ਜਾਗੋ ਆਈ ਆ।
ਸਿੰਘਾ ਜਾਗ ਪਈਓ ਹੁਣ ਜਾਗੋ ਆਈਆ, ਇਹ ਕਵੀਸ਼ਰੀ ਤੁਸੀਂ ਸੁਣੀ ਹੋਵੇਗੀ ਤੇ ਸੁਣ ਕੇ ਲੂ ਕੰਡੇ ਵੀ ਖੜੇ ਹੁੰਦੇ ਨੇ, ਜੋਸ਼ ਠਾਠਾਂ ਮਾਰਦਾ। ਤੇ ਜੇ ਕਿਤੇ ਕੋਈ ਢਹਿੰਦੀ ਕਲਾ ਵਾਲੇ ਪਾਸੇ ਜਾ ਰਿਹਾ ਹੋਵੇ ਤੇ ਅਜਿਹੀਆਂ ਕਵੀਸ਼ਰੀਆਂ ਸੁਣ ਕੇ ਉਹ ਚੜ੍ਹਦੀ ਕਲਾ ਦੇ ਵਿੱਚ ਹੋ ਜਾਂਦਾ ਹੈ, ਤਿਆਰ ਬਰ ਤਿਆਰ ਹੋ ਜਾਂਦਾ ਹੈ। ਗੱਲ ਕਰੀਏ ਧਾਰਮਿਕ ਯਾਤਰਾ ਦੀ, ਚਾਹੇ ਹੋਲਾ ਮਹੱਲਾ ਸਾਹਿਬ ਹੋਵੇ, ਚਾਹੇ ਬੀੜ ਸਾਹਿਬ ਦੀ ਯਾਤਰਾ ਹੋਵੇ, ਚਾਹੇ ਸਰਾਧਾਂ ਦੀ ਯਾਤਰਾ ਹੋਵੇ, ਰਮਦਾਸ ਦੀ ਯਾਤ ਗੱਲ ਕਰ ਲਈਏ, ਕਿਤੇ ਵੀ ਗੁਰੂ ਸਾਹਿਬਾਨ ਦੇ ਨਾਲ ਨਗਰ ਕੀਰਤਨਾਂ ਦੀ ਗੱਲ ਕਰੀਏ ਤਾਂ ਇਹ ਜਿਹੜੀਆਂ ਕਵੀਸ਼ਰੀ ਵਾਰਾਂ ਨੇ ਉੱਥੇ ਲਗਾਈਆਂ ਜਾਂਦੀਆਂ ਨੇ, ਸੁਣੀਆਂ ਜਾਂਦੀਆਂ ਨੇ। ਨੌਜਵਾਨਾਂ ਦੇ ਵੱਲੋਂ ਜਦੋਂ ਛਬੀਲਾਂ ਲਗਾਈਆਂ ਜਾਂਦੀਆਂ ਤੇ ਉਦੋਂ ਵੀ ਇਹ ਵਾਰਾਂ ਜਿਹੜੀਆਂ ਨੇ ਲਗਾਈਆਂ ਜਾਂਦੀਆਂ ਨੇ। ਇਹ ਵਾਰਾਂ ਸੁਣ ਕੇ ਜੋਸ਼ ਠਾਠਾਂ ਮਾਰਦਾ ਹੈ, ਲੂ ਕੰਡੇ ਖੜੇ ਹੋ ਜਾਂਦੇ ਨੇ ਤੇ ਇੱਕ ਅਲੱਗ ਹੀ ਚੜ੍ਹਦੀ ਕਲਾ ਵਾਲਾ ਜਿਹੜਾ ਸੰਕਲਪ ਹੈ, ਚੜ੍ਹਦੀ ਕਲਾ ਆਪਣੇ ਸਰੀਰ ਦੇ ਵਿੱਚ ਸੁਣਨ ਵਾਲੇ ਨੂੰ ਮਹਿਸੂਸ ਹੁੰਦੀ ਹੈ। ਪਰ ਇਹ ਚੜ੍ਹਦੀ ਕਲਾ ਵਾਲੀਆਂ ਵਾਰਾਂ ਗਾਉਣ ਵਾਲੇ ਕਵੀਸ਼ਰ ਦੇ ਨਾਲ ਕੀ ਵਾਪਰੀ, ਕੀ ਤੁਹਾਨੂੰ ਪਤਾ ਹੈ? ਜੇ ਨਹੀਂ ਤਾਂ ਚਲੋ ਤੁਹਾਨੂੰ ਅੱਜ ਇਸ ਕਵੀਸ਼ਰ ਬਾਰੇ ਦੱਸਦੇ ਹਾਂ। ਗੱਲ ਕਰ ਰਹੇ ਹਾਂ ਸਰਦਾਰ ਸੁੱਚਾ ਸਿੰਘ ਤੇ ਮਾਤਾ ਤੇਜ ਕੌਰ ਦੇ ਪੁੱਤਰ ਨਿਰਮਲ ਸਿੰਘ ਚੋਲਾ ਸਾਹਿਬ ਦੀ। ਨਿਰਮਲ ਸਿੰਘ ਚੋਲਾ ਸਾਹਿਬ ਤਰਨਤਾਰਨ ਜ਼ਿਲ੍ਹੇ ਦੇ ਅੰਦਰ ਚੋਲਾ ਸਾਹਿਬ ਪੈਂਦਾ ਹੈ ਤੇ ਉਸੇ ਚੋਲਾ ਸਾਹਿਬ ਤੋਂ ਸੰਬੰਧਿਤ ਸਨ ਨਿਰਮਲ ਸਿੰਘ ਚੋਲਾ ਸਾਹਿਬ। ਕਵੀਸ਼ਰੀ ਵਾਰਾਂ ਗਾਉਣ ਵਾਲੇ ਜਿਹੜੇ ਨੇ, ਪਹਿਲਾਂ ਤਾਂ ਗ੍ਰੰਥੀ ਸਿੰਘ ਹੁੰਦੇ ਨੇ। ਭੇਲ ਕਿਲੇ ਤੋਂ ਅਮਰ ਸਿੰਘ ਪਾਸੋਂ ਸੰਥਿਆ ਜਿਹੜੀ ਹੈ ਭਾਈ ਨਿਰਮਲ ਸਿੰਘ ਚੋਲਾ ਸਾਹਿਬ ਨੇ ਹਾਸਲ ਕੀਤੀ। ਜਿਹੜੇ ਚੋਟੀ ਦੇ ਵਿਦਵਾਨ ਵੀ ਸਨ, ਗ੍ਰੰਥੀ ਸਿੰਘ ਸਨ ਤੇ ਹੋਰ ਵੀ ਕਈ ਜਿਹੜੇ ਸਨ ਉਹਨਾਂ ਨੂੰ ਗ੍ਰੰਥੀ ਸਿੰਘ ਇਹਨਾਂ ਨੇ ਤਿਆਰ ਕੀਤਾ। ਪਹਿਲਾਂ ਸੰਥਿਆ ਲਈ, ਬਾਅਦ ਵਿੱਚ ਸੰਥਿਆ ਦਿੰਦੇ ਵੀ ਰਹੇ। ਇਹਨਾਂ ਦੇ ਹੀ ਇੱਕ ਸਾਥੀ ਰੇਸ਼ਮ ਸਿੰਘ ਸਨ ਜਿਹੜੇ ਆਪ ਜੀ ਦੇ ਨਾਲ ਸ਼ੁਰੂ ਤੋਂ ਰਹੇ ਤੇ ਅਵਤਾਰ ਸਿੰਘ ਬ੍ਰਹਮਾ, ਭਾਈ ਅਵਤਾਰ ਸਿੰਘ ਬ੍ਰਹਮਾ, ਸੁਖਦੇਵ ਸਿੰਘ ਸਖੀਰਾ ਤੇ ਚਰਨਜੀਤ ਸਿੰਘ ਬੀੜ ਸਾਹਿਬ ਵਾਲੇ ਵੀ ਆਪ ਜੀ ਦੇ ਪੱਗ ਵੱਟ ਭਰਾ ਸਨ। ਬੀੜ ਸਾਹਿਬ ਬੀੜ ਸਾਹਿਬ ਵਾਲੇ ਜਿਹੜੇ ਚਰਨਜੀਤ ਸਿੰਘ ਸਨ, ਉਹਨਾਂ ਨੂੰ ਪੁਲਿਸ ਦੇ ਵੱਲੋਂ ਵਿਚਾਲਿਓਂ ਪਾੜ ਕੇ ਸ਼ਹੀਦ ਕਰ ਦਿੱਤਾ ਗਿਆ ਸੀ। ਸੋ ਖਾੜਕੂ ਦੌਰ ਦੀ ਗੱਲ ਕਰ ਰਹੇ ਹਾਂ, ਜਦੋਂ ਪੁਲਿਸ ਦੇ ਵੱਲੋਂ ਝੂਠੇ ਮੁਕਾਬਲੇ ਬਣਾਏ ਜਾਂਦੇ ਸਨ, ਨੌਜਵਾਨਾਂ ਨੂੰ ਕੋਹ ਕੋਹ ਕੇ ਸ਼ਹੀਦ ਕੀਤਾ ਜਾਂਦਾ ਸੀ ਤੇ ਜਿਨ੍ਹਾਂ ਦੀਆਂ ਲਾਸ਼ਾਂ ਵੀ ਪਰਿਵਾਰ ਵਾਲਿਆਂ ਨੂੰ ਵਾਪਸ ਨਹੀਂ ਸਨ ਕੀਤੀਆਂ ਜਾਂਦੀਆਂ, ਤੇ ਭਾਈ ਨਿਰਮਲ ਸਿੰਘ ਚੋਲਾ ਸਾਹਿਬ ਉਹਨਾਂ ਪਰਿਵਾਰਾਂ ਦੇ ਜਿਹੜੇ ਸ਼ਹੀਦ ਹੋਏ ਨੌਜਵਾਨ ਸਨ ਉਹਨਾਂ ਦੇ ਭੋਗ ਦੇ ਉੱਤੇ ਜਾ ਕੇ ਕਵੀਸ਼ਰੀ ਵਾਰਾਂ ਗਾਉਂਦੇ ਤੇ ਜਿਹੜੀ ਮਾਇਆ ਇਕੱਠੀ ਹੁੰਦੀ ਸੀ ਉਹ ਪਰਿਵਾਰ ਵਾਲਿਆਂ ਨੂੰ ਹੀ ਦੇ ਦਿੰਦੇ ਸਨ। ਸੋ ਪਹਿਲਾਂ ਤਾਂ ਗ੍ਰੰਥੀ ਸਿੰਘ ਰਹੇ, ਸੰਥਿਆ ਹਾਸਲ ਕੀਤੀ ਭੇਲ ਕਿਲੇ ਤੋਂ ਅਮਰ ਸਿੰਘ ਪਾਸੋਂ, ਬਾਅਦ ਵਿੱਚ ਦਲ ਬਾਬਾ ਬਿਧੀ ਚੰਦ ਜਿਹੜਾ ਉਹਨਾਂ ਦਾ ਦਲ ਪੰਥ ਦੇ ਵਿੱਚ ਸ਼ਾਮਲ ਹੁੰਦੇ ਨੇ, ਭਾਈ ਅਵਤਾਰ ਸਿੰਘ ਬ੍ਰਹਮਾ ਉਹਨਾਂ ਦੇ ਨਾਲ ਹੁੰਦੇ ਨੇ। ਤਾਂ ਚਰਨਜੀਤ ਸਿੰਘ ਜਿਹੜੇ ਨੇ ਬੀੜ ਸਾਹਿਬ ਵਾਲੇ, ਉਹਨਾਂ ਨੂੰ ਸ਼ਹੀਦ ਕਰ ਦਿੱਤਾ ਜਾਂਦਾ ਤੇ ਭਾਈ ਅਵਤਾਰ ਸਿੰਘ ਬ੍ਰਹਮਾ ਹੁਣੀ ਵੀ ਦਲ ਪੰਥ ਦੇ ਵਿੱਚ ਹੁੰਦੇ ਨੇ। ਤੇ ਭਾਈ ਨਿਰਮਲ ਸਿੰਘ ਚੋਹਲਾ ਸਾਹਿਬ ਇੱਕ ਦਿਨ ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲਿਆਂ ਦੇ ਕੋਲ ਜਾਂਦੇ ਨੇ। ਸੋ ਉੱਥੇ ਜਦੋਂ ਜਾਂਦੇ ਨੇ ਤੇ ਆਪ ਜੀ ਨੇ ਪਹਿਲੀ ਤਾਂ ਗੱਲ ਸੰਤ ਜਰਨੈਲ ਸਿੰਘ ਖਾਲਸਾ ਨੇ ਸਾਰੇ ਢਾਡੀ ਤੇ ਕਵੀਸ਼ਰ ਜਿਹੜੇ ਆ ਉਹਨਾਂ ਨੂੰ ਬੁਲਾਇਆ ਹੁੰਦਾ ਹੈ। ਤਾਂ ਜਿਵੇਂ ਕਿ ਸੰਤਾਂ ਦਾ ਸੁਭਾਅ ਹੁੰਦਾ ਕਿ ਨਿਤਨੇਮ ਜਿਹੜਾ ਉਹ ਪੁੱਛਦੇ ਨੇ ਕਿ ਹਾਂ ਭਾਈ ਕੌਣ ਕਿੰਨਾ ਨਿਤਨੇਮ ਕਰਦਾ ਹੈ, ਭਾਈ ਦੱਸੋ, ਤੁਸੀਂ ਦੱਸੋ ਕੌਣ ਕਿੰਨਾ ਨਿਤਨੇਮ ਕਰਦਾ। ਤੇ ਸਾਰਿਆਂ ਨੂੰ ਪੁੱਛਿਆ ਜਾਂਦਾ, ਕੋਈ ਆਪਣੀ ਰੂਟੀਨ ਮੁਤਾਬਕ ਕਹਿੰਦਾ ਵੀ ਸੰਤ ਜੀ ਮੈਂ ਮੂਲ ਮੰਤਰ ਕਰਦਾ, ਸੰਤ ਜੀ ਮੈਂ ਜਪਜੀ ਸਾਹਿਬ ਦਾ ਪਾਠ ਕਰਦਾ, ਸੰਤ ਜੀ ਮੈਂ ਇਹ ਬਾਣੀ ਪੜ੍ਹਦਾ। ਸੋ ਹਰੇਕ ਕਵੀਸ਼ਰ, ਹਰੇਕ ਢਾਡੀ ਆਪੋ ਆਪਣੀ ਜਿਹੜੀ ਰੋਜ਼ ਦੀ ਬਾਣੀ ਦੇ ਬਾਰੇ ਦੱਸਦਾ। ਪਰ ਜਦੋਂ ਇੱਕ ਸਿੰਘ ਭਾਈ ਨਿਰਮਲ ਸਿੰਘ ਚੋਹਲਾ ਸਾਹਿਬ ਦੇ ਪਾਸ ਜਾਂਦਾ ਤੇ ਸੰਤ ਜੀ ਉਹਨਾਂ ਨੂੰ ਕਹਿੰਦੇ ਕਿ ਨਹੀਂ, ਇਹਨਾਂ ਨੂੰ ਰਹਿਣ ਦਿਓ। ਤਾਂ ਦੂਸਰੇ ਸੁਭਾਇਕ ਇੱਕ ਗੱਲ ਹੈ ਕਿ ਜਦੋਂ ਸਾਰਿਆਂ ਨੂੰ ਪੁੱਛਿਆ ਤਾਂ ਨਿਰਮਲ ਸਿੰਘ ਚੋਹਲਾ ਸਾਹਿਬ ਨੂੰ ਨਹੀਂ ਪੁੱਛਿਆ, ਤਾਂ ਉਹਨਾਂ ਨੇ ਸਵਾਲ ਕੀਤਾ ਕਿ ਕਿਉਂ ਸੰਤ ਜੀ ਇਹ ਜ਼ਿਆਦਾ ਨਜ਼ਦੀਕੀ ਨੇ ਤਾਂ ਕਰਕੇ ਨਹੀਂ ਪੁੱਛ ਰਹੇ ਜਾਂ ਕੀ ਗੱਲ ਹੈ? ਤਾਂ ਸੰਤ ਜੀ ਨੂੰ ਉਦੋਂ ਫਿਰ ਨਿਰਮਲ ਸਿੰਘ ਚੋਹਲਾ ਸਾਹਿਬ ਨੂੰ ਕਿਹਾ ਕਿ ਹਾਂਜੀ ਨਿਰਮਲ ਸਿੰਘ ਜੀ, ਤੁਸੀਂ ਸੁਣਾਓ ਬਾਣੀ। ਤਾਂ ਨਿਰਮਲ ਸਿੰਘ ਚੋਹਲਾ ਸਾਹਿਬ ਨੇ ਜਾਪ ਸਾਹਿਬ ਦੀ ਬਾਣੀ ਜਿਹੜੀ ਆ ਉੱਥੇ ਸੁਣਾਈ ਹੈ। ਸੋ ਨਿਤਨੇਮੀ ਸਨ, ਇੱਕ ਸੌ ਅੱਠ ਜਿਹੜੀ ਇਹ ਮਾਲਾ ਦੇ ਮਣਕੇ ਹੁੰਦੇ ਨੇ, ਇੱਕ ਸੌ ਅੱਠ ਜਿਹੜੀ ਮਾਲਾ ਹੈ ਮੂਲ ਮੰਤਰ ਦੀ, ਇੱਕ ਤਾਂ ਰੋਜ਼ ਉਹ ਜਾਪ ਕਰਦੇ ਸਨ, ਰੋਜ਼ ਦਾ ਸੁਖਮਨੀ ਸਾਹਿਬ ਦਾ ਇੱਕ ਪਾਠ ਕਰਦੇ ਸਨ ਤੇ ਥਿਰ ਘਰ ਬੈਸੋ ਹਰਜਨ ਪਿਆਰੇ ਦਾ ਪਾਠ ਵੀ ਜਿਹੜਾ ਇੱਕ ਸੌ ਅੱਠ ਜਿਹੜੇ ਉਹ ਮਾਲਾ ਦੇ ਮਣਕੇ ਹੁੰਦੇ ਨੇ ਤੇ ਉਸ ਦੇ ਹਿਸਾਬ ਨਾਲ ਪਾਠ ਕਰਦੇ ਸਨ। ਸੋ ਇਹ ਜਿਹੜੀ ਜਾਣਕਾਰੀ ਹੈ ਭਾਈ ਨਿਰਮਲ ਸਿੰਘ ਚੋਹਲਾ ਸਾਹਿਬ ਦੇ ਬੇਟੇ ਬਲਕਾਰ ਸਿੰਘ ਨੇ ਸਾਂਝੀ ਕੀਤੀ ਹੈ, ਉਹਨਾਂ ਦੇ ਬਾਰੋ ਬਾਰੇ ਜਿਹੜੀ ਇਹ ਜਾਣਕਾਰੀ ਦੱਸੀ ਗਈ ਹੈ। ਸੋ ਨਿਰਮਲ ਸਿੰਘ ਚੋਹਲਾ ਸਾਹਿਬ ਸ਼ਹੀਦੀ ਵਾਰਾਂ ਗਾਉਂਦੇ ਨੇ, ਜਿੱਥੇ ਜਿੱਥੇ ਪੁਲਿਸ ਦੇ ਵੱਲੋਂ ਕੋਈ ਨੌਜਵਾਨ ਸ਼ਹੀਦ ਕੀਤਾ ਹੁੰਦਾ ਹੈ, ਉਸ ਨੌਜਵਾਨ ਦੇ ਭੋਗ ਦੇ ਉੱਤੇ ਜਾ ਕੇ ਇਹ ਜਿਹੜੀਆਂ ਵਾਰਾਂ ਗਾਈਆਂ ਜਾਂਦੀਆਂ ਨੇ। ਤੇ ਵਾਰਾਂ ਕਵੀਸ਼ਰੀ ਗਾਉਣ ਦਾ ਜਿਹੜਾ ਲਕਬ ਸ਼ੁਰੂ ਕਿੱਥੋਂ ਹੋਇਆ, ਕਿੱਥੋਂ ਉਹਨਾਂ ਨੇ ਕਵੀਸ਼ਰੀ ਸ਼ੁਰੂ ਕੀਤੀ, ਇਹ ਦੱਸਦੇ ਆ ਕਿ ਸੰਤ ਬਾਬਾ ਦਇਆ ਸਿੰਘ ਸੁਰ ਸਿੰਘ ਵਾਲੇ ਇੱਕ ਵਾਰ ਉਹਨਾਂ ਦੇ ਸਾਹਮਣੇ ਭਾਈ ਨਿਰਮਲ ਸਿੰਘ ਚੋਹਲਾ ਸਾਹਿਬ ਨੇ ਕਵਿਤਾ ਗਾਈ ਤਾਂ ਉਹਨਾਂ ਨੇ ਕਿਹਾ ਕਿ ਤੇਰੀ ਆਵਾਜ਼ ਬਹੁਤ ਸੋਹਣੀ ਹੈ, ਤੂੰ ਕਵੀਸ਼ਰੀਆਂ ਜ਼ਰੂਰ ਗਾਇਆ ਕਰ। ਤੇ ਇਹੀ ਗੱਲ ਸੰਤ ਜਰਨੈਲ ਸਿੰਘ ਖਾਲਸਾ ਵੀ ਉਹਨਾਂ ਨੂੰ ਕਹਿੰਦੇ ਹੁੰਦੇ ਸਨ। ਕਈ ਵਾਰ ਤਾਂ ਸੰਤ ਜਰਨੈਲ ਸਿੰਘ ਭਾਈ ਨਿਰਮਲ ਸਿੰਘ ਚੋਹਲਾ ਸਾਹਿਬ ਦਾ ਮੱਥਾ ਫੜ ਕੇ ਕਹਿ ਦਿੰਦੇ ਸਨ ਕਿ ਇੱਕ ਨਿੱਕਾ ਜਿਹਾ ਮੱਥਾ ਹੈ, ਆਵਾਜ਼ ਪਤਾ ਨਹੀਂ ਕਿੱਥੋਂ ਕੱਢਦਾ। ਸੋ ਇੱਕ ਮਜ਼ਾਕੀਆ ਸੁਭਾਅ ਦੇ ਨਾਲ ਸੰਤ ਜਰਨੈਲ ਸਿੰਘ ਭਾਈ ਨਿਰਮਲ ਸਿੰਘ ਚੋਹਲਾ ਸਾਹਿਬ ਨੂੰ ਇਸ ਤਰ੍ਹਾਂ ਦੀਆਂ ਗੱਲਾਂ ਉਹਨਾਂ ਦੇ ਨਾਲ ਕਰਦੇ ਹੁੰਦੇ ਸਨ। ਤਾਂ ਇੱਕ ਵਾਰ ਦੀ ਗੱਲ ਭਾਈ ਬਲਕਾਰ ਸਿੰਘ ਨੇ ਉਹ ਵੀ ਸਾਂਝੀ ਕੀਤੀ ਆਪਣੇ ਪਿਤਾ ਨਿਰਮਲ ਸਿੰਘ ਚੋਹਲਾ ਸਾਹਿਬ ਦੇ ਬਾਰੇ ਕਿ ਸੰਤ ਜਰਨੈਲ ਸਿੰਘ ਖਾਲਸਾ ਦੇ ਪਾਸ ਬੈਠੇ ਨੇ ਭਾਈ ਨਿਰਮਲ ਸਿੰਘ ਚੋਹਲਾ ਸਾਹਿਬ, ਤਾਂ ਸੰਤ ਜਰਨੈਲ ਸਿੰਘ ਨੂੰ ਕਿਸੇ ਨੇ ਦੋ ਸ੍ਰੀ ਸਾਹਿਬ ਭੇਟ ਕੀਤੇ ਸਨ। ਸ੍ਰੀ ਸਾਹਿਬ ਉਸ ਸਮੇਂ ਤੇ ਜਿਨ੍ਹਾਂ ਦਾ ਰੇਟ ਵੀ ਕੋਈ ਲੱਖ ਤੋਂ ਉੱਪਰ ਦੱਸਿਆ ਜਾ ਰਿਹਾ, ਛੋਟੀ ਸ੍ਰੀ ਸਾਹਿਬ ਨਹੀਂ, ਵੱਡੀ ਸ੍ਰੀ ਸਾਹਿਬ ਕਹਿ ਲਈਏ ਕਿ ਸਾਢੇ ਤਿੰਨ ਫੁੱਟ ਦੀ ਜਾਂ ਤਿੰਨ ਫੁੱਟ ਦੀ।
ਤੇ ਉਸ ਵੇਲੇ ਇੱਕ ਸ੍ਰੀ ਸਾਹਿਬ ਦਾ ਰੇਟ ਲੱਖ ਤੋਂ ਸਵਾ ਲੱਖ ਰੁਪਇਆ ਸੀ। ਤਾਂ ਉਦੋਂ ਦੋ ਸ੍ਰੀ ਸਾਹਿਬ ਕਿਸੇ ਨੇ ਭੇਂਟ ਕੀਤੇ ਆ, ਤਾਂ ਇੱਕ ਸ੍ਰੀ ਸਾਹਿਬ ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲਿਆਂ ਨੇ ਭਾਈ ਨਿਰਮਲ ਸਿੰਘ ਚੋਹਲਾ ਸਾਹਿਬ ਨੂੰ ਦੇ ਦਿੱਤੀ ਤੇ ਉਹਨਾਂ ਨੂੰ ਕਿਹਾ ਕਿ ਲੈ ਨਿਰਮਲ ਸੌ ਨਿਰਮਲ ਸਿਆਂ, ਇਹ ਜਿਹੜਾ ਪਹਿਲਾ ਸ਼ਹੀਦ ਹੋ ਜਾਵੇਗਾ, ਜਿਹੜਾ ਇਸ ਸੰਘਰਸ਼ ਦੇ ਵਿੱਚ ਪਹਿਲਾ ਸ਼ਹੀਦ ਹੋਵੇਗਾ, ਉਸ ਨੂੰ ਦੂਸਰਾ ਯਾਦ ਕਰ ਲਿਆ ਕਰੇਗਾ। ਸੋ ਇਹ ਸੰਤ ਜੀ ਦਾ ਪਿਆਰ ਸੀਗਾ ਭਾਈ ਨਿਰਮਲ ਸਿੰਘ ਚੋਹਲਾ ਸਾਹਿਬ ਦੇ ਨਾਲ। ਤੇ ਗੱਲ ਕਰਦੇ ਹਾਂ ਭਾਈ ਨਿਰਮਲ ਸਿੰਘ ਚੋਹਲਾ ਸਾਹਿਬ ਤੇ ਹੋਏ ਤਸ਼ੱਦਦ ਦੀ, ਤਾਂ ਇੱਕ ਵਾਰ ਭਿੱਖੀਵਿੰਡ ਦੇ ਵਿੱਚ ਪੁਲਿਸ ਦੇ ਅਫਸਰ ਦੇ ਵੱਲੋਂ ਜਿਹੜੇ ਕਵੀਸ਼ਰ ਨੇ ਤੇ ਢਾਡੀ ਨੇ ਉਹਨਾਂ ਨੂੰ ਬੁਲਾਇਆ ਗਿਆ ਤੇ ਉੱਥੇ ਪੁਲਿਸ ਵਾਲੇ ਅਫਸਰ ਵੱਲੋਂ ਕਿਹਾ ਗਿਆ ਕਿ ਮੈਂ ਤੁਹਾਡੇ ਕੋਲੋਂ ਕਵਿਤਾਵਾਂ ਸੁਣਨੀਆਂ ਨੇ। ਤਾਂ ਉੱਥੇ ਬਾਕੀ ਕਵੀਸ਼ਰਾਂ ਨੇ ਤਾਂ ਕੋਈ ਇੱਕ ਇੱਕ ਦੋ ਦੋ ਛੰਦ ਜਿਹੜੇ ਨੇ ਉਹ ਜ਼ਰੂਰ ਸੁਣਾ ਦਿੱਤੇ, ਤਾਂ ਪਰ ਭਾਈ ਨਿਰਮਲ ਸਿੰਘ ਚੋਹਲਾ ਸਾਹਿਬ ਨੇ ਕਿਹਾ ਕਿ ਮੈਂ ਗੁਰੂ ਦੀ ਹਜ਼ੂਰੀ ਤੋਂ ਬਿਨਾਂ ਕਿਤੇ ਵੀ ਜਿਹੜੀ ਕਵਿਤਾ ਨਹੀਂ ਗਾਵਾਂਗਾ, ਮੈਂ ਕਿਤੇ ਵੀ ਕਵੀਸ਼ਰੀ ਨਹੀਂ ਗਾਵਾਂਗਾ। ਤਾਂ ਪੁਲਿਸ ਅਫਸਰ ਵੱਲੋਂ ਕਿਹਾ ਗਿਆ ਕਿ ਸਾਨੂੰ ਬੁਲਾਉਣਾ ਵੀ ਆਉਂਦਾ। ਸੋ ਉੱਥੇ ਵੀ ਪੁਲਿਸ ਵੱਲੋਂ ਤਸ਼ੱਦਦ ਕੀਤਾ ਗਿਆ। ਤਾਂ ਉਸ ਤੋਂ ਬਾਅਦ ਇਹ ਜਿਹੜਾ ਤਸ਼ੱਦਦ ਦਾ ਜਿਹੜਾ ਉਹ ਲਹਿਰ ਸੀ, ਇੱਕ ਤਾਂ ਸਮਾਂ ਖਾੜਕੂ ਲਹਿਰ ਚੱਲ ਰਹੀ ਸੀ, ਦੂਸਰਾ ਸ਼ਹੀਦਾਂ ਦੀਆਂ ਵਾਰਾਂ ਗਾਉਣਾ ਆਪਣੇ ਆਪ ਦੇ ਵਿੱਚ ਹੀ ਵੀ ਇੱਕ ਗੁਨਾਹ ਬਣ ਕੇ ਉਸ ਸਮੇਂ ਰਹਿ ਗਿਆ। ਪਰ ਭਾਈ ਨਿਰਮਲ ਸਿੰਘ ਚੋਹਲਾ ਸਾਹਿਬ ਨੇ ਆਪਣੀ ਜਿਹੜੀ ਕਵੀਸ਼ਰੀ ਵਾਲੀ ਕਲਾ ਹੈ ਉਹ ਬੰਦ ਨਹੀਂ ਕੀਤੀ। ਭਾਈ ਨਿਰਮਲ ਸਿੰਘ ਚੋਹਲਾ ਸਾਹਿਬ ਦੇ ਕੋਲ ਕਹਿ ਲਈਏ ਕਿ ਲਹਿਰੀਆ ਛੰਦ, ਝੋਕ, ਬੈਂਤ, ਇਹ ਜਿਹੀ ਜਿਹੜੀ ਇਹ ਜਿਹੜੀ ਕਲਾ ਸੀਗਾ ਗੁਰੂ ਪਾਤਸ਼ਾਹ ਦੇ ਵੱਲੋਂ ਉਹਨਾਂ ਨੂੰ ਬਖਸ਼ਿਸ਼ ਕੀਤੀ ਗਈ ਸੀ। ਉਸ ਤੋਂ ਬਾਅਦ ਇੱਕ ਵਾਰ ਭਾਈ ਨਿਰਮਲ ਸਿੰਘ ਚੋਹਲਾ ਸਾਹਿਬ ਕਿਤੇ ਪ੍ਰੋਗਰਾਮ ਲਗਾ ਕੇ ਵਾਪਸ ਆ ਰਹੇ ਸਨ, ਤਾਂ ਉਹਨਾਂ ਨੂੰ ਜੀਰੇ ਥਾਣੇ ਦੇ ਵਿੱਚ ਹੀ ਜੀਰੇ ਥਾਣੇ ਜੀਰੇ ਦੇ ਥਾਣੇਦਾਰ ਵੱਲੋਂ ਬੱਸ ਤੋਂ ਉਤਾਰ ਲਿਆ ਗਿਆ। ਤਾਂ ਉੱਥੇ ਪਹਿਲਾਂ ਉਹਨਾਂ ਦੇ ਨਾਲ ਕੁੱਟਮਾਰ ਕੀਤੀ ਗਈ, ਉਸ ਤੋਂ ਬਾਅਦ ਉਹਨਾਂ ਨੂੰ ਜੀਰੇ ਦੇ ਹੀ ਥਾਣੇ ਦੇ ਵਿੱਚ ਲਿਜਾਇਆ ਗਿਆ। ਉੱਥੇ ਬਾਅਦ ਵਿੱਚ ਠਾਕੁਰ ਸਿੰਘ, ਜਿਹੜੇ ਸੰਤ ਠਾਕੁਰ ਸਿੰਘ ਸਨ ਭਿੰਡਰਾਂ ਵਾਲੇ, ਉਹਨਾਂ ਦੇ ਵੱਲੋਂ ਬਾਬਾ ਜੋਗਿੰਦਰ ਸਿੰਘ ਜੋ ਕਿ ਸੰਤ ਜਰਨੈਲ ਸਿੰਘ ਦੇ ਪਿਤਾ ਸਨ, ਉਹਨਾਂ ਤੱਕ ਪਹੁੰਚ ਕੀਤੀ ਗਈ ਤੇ ਇਹ ਸਾਰੇ ਜਾਣੇ ਇਕੱਠੇ ਹੋ ਕੇ ਜੀਰੇ ਥਾਣੇ ਦੇ ਵਿੱਚ ਪਹੁੰਚਦੇ ਨੇ ਤੇ ਪੁਲਿਸ ਅਫਸਰ ਦੇ ਨਾਲ ਗੱਲ ਕਰਦੇ ਨੇ ਕਿ ਭਾਈ ਨਿਰਮਲ ਸਿੰਘ ਖਾਲਸਾ ਚੋਹਲਾ ਸਾਹਿਬ ਨੂੰ ਛੱਡ ਦਿੱਤਾ ਜਾਵੇ। ਤਾਂ ਅਫਸਰ ਕਹਿੰਦਾ ਹੈ ਕਿ ਮੈਂ ਇਹਨਾਂ ਦੇ ਨਾਲ ਦੋ ਖਾੜਕੂ ਸਿੰਘ ਹੋਰ ਵੀ ਗ੍ਰਿਫਤਾਰ ਕੀਤੇ ਨੇ ਜਿਨ੍ਹਾਂ ਦੇ ਕੋਲ ਹਥਿਆਰ ਸਨ, ਮੈਂ ਉਹਨਾਂ ਨੂੰ ਤੇ ਛੱਡ ਦੇਵਾਂਗਾ, ਪਰ ਮੈਂ ਭਾਈ ਨਿਰਮਲ ਸਿੰਘ ਚੋਹਲਾ ਸਾਹਿਬ ਨੂੰ ਨਹੀਂ ਛੱਡਾਂਗਾ। ਤਾਂ ਬਾਬਾ ਜੋਗਿੰਦਰ ਸਿੰਘ ਹੋਣਾ ਨੇ, ਸੰਤ ਬਾਬਾ ਠਾਕੁਰ ਸਿੰਘ ਹੋਣਾ ਨੇ ਪੁੱਛਿਆ ਕਿ ਮਤਲਬ ਕਿ ਹਥਿਆਰਾਂ ਵਾਲਿਆਂ ਨੂੰ ਤੁਸੀਂ ਛੱਡ ਰਹੇ ਹੋ, ਜਿਹੜਾ ਇੱਕ ਗੁਰੂ ਕਾ ਸਿੱਖ ਕਵੀਸ਼ਰੀਆਂ ਗਾਉਂਦਾ ਹੈ ਉਹਨੂੰ ਨਹੀਂ ਛੱਡ ਰਹੇ, ਇਹ ਇਹਦੇ ਪਿੱਛੇ ਵਜ੍ਹਾ ਕੀ ਹੈ? ਤਾਂ ਪੁਲਿਸ ਅਫਸਰ ਨੇ ਉਸ ਵੇਲੇ ਜਵਾਬ ਦਿੱਤਾ ਕਿ ਜਿਹੜੇ ਖਾੜਕੂ ਸਿੰਘ ਨੇ ਜਿਨ੍ਹਾਂ ਨੂੰ ਮੈਂ ਹਥਿਆਰਾਂ ਸਮੇਤ ਕਾਬੂ ਕੀਤਾ ਹੈ, ਇੱਕ ਨਾ ਇੱਕ ਦਿਨ ਮੁਕਾਬਲਾ ਹੋਵੇਗਾ, ਇੱਕ ਨਾ ਇੱਕ ਦਿਨ ਪੁਲਿਸ ਦੇ ਵੱਲੋਂ ਘੇਰਾਬੰਦੀ ਕਰ ਲਈ ਜਾਵੇਗੀ ਤੇ ਇਹਨਾਂ ਨੂੰ ਮਾਰ ਦਿੱਤਾ ਜਾਵੇਗਾ। ਪਰ ਜਿਹੜੀ ਕਲਾ ਭਾਈ ਨਿਰਮਲ ਸਿੰਘ ਚੋਹਲਾ ਸਾਹਿਬ ਦੇ ਪਾਸ ਹੈ ਕਿ ਇੱਕ ਛੰਦ ਪੜ੍ਹਦਾ ਹੈ ਤੇ ਪੰਜਾਹ ਮੁੰਡੇ ਹੋਰ, ਪੰਜਾਹ ਸਿੱਖ ਨੌਜਵਾਨ ਹੋਰ ਸ਼ਹਾਦਤਾਂ ਲਈ ਤਿਆਰ ਹੋ ਜਾਂਦੇ ਨੇ, ਪੰਜਾਹ ਮੁੰਡੇ ਹੋਰ ਸ਼ਸਤਰਧਾਰੀ ਹੋਣ ਨੂੰ ਤਿਆਰ ਹੋ ਜਾਂਦੇ ਨੇ, ਇਸ ਨੂੰ ਮਾਰਨਾ ਜਿਹੜਾ, ਇਸ ਨੂੰ ਛੱਡਣਾ ਮੇਰੇ ਲਈ ਵਾਜਬ ਨਹੀਂ ਹੈ, ਇਸ ਨੂੰ ਮੈਂ ਨਹੀਂ ਛੱਡਾਂਗਾ। ਪਰ ਫਿਰ ਵੀ ਕਿਤੇ ਨਾ ਕਿਤੇ ਕਿਸੇ ਕੋਸ਼ਿਸ਼ਾਂ ਕਰਕੇ ਜਿਹੜਾ ਭਾਈ ਨਿਰਮਲ ਸਿੰਘ ਚੋਹਲਾ ਸਾਹਿਬ ਨੂੰ ਜੀਰੇ ਥਾਣੇ ਤੋਂ ਛੁਡਾ ਲਿਆ ਜਾਂਦਾ। ਸੋ ਭਾਈ ਨਿਰਮਲ ਸਿੰਘ ਚੋਹਲਾ ਸਾਹਿਬ ਦੇ ਜਿਹੜੇ ਸਾਥੀ ਸਨ ਰੇਸ਼ਮ ਸਿੰਘ, ਉਹਨਾਂ ਨੂੰ ਨਕਲੀ ਨਿਹੰਗ ਪੂਲੇ ਦੇ ਵੱਲੋਂ ਸ਼ਹੀਦ ਕਰ ਦਿੱਤਾ ਗਿਆ ਸੀ।
ਤੇ ਹੁਣ ਗੱਲ ਕਰਦੇ ਹਾਂ ਭਾਈ ਨਿਰਮਲ ਸਿੰਘ ਚੋਹਲਾ ਸਾਹਿਬ ਨੂੰ ਜਦੋਂ ਧਰਮਕੋਟ ਥਾਣੇ ਦੇ ਵਿੱਚ ਗ੍ਰਿਫਤਾਰ ਕੀਤਾ ਗਿਆ। ਧਰਮਕੋਟ ਥਾਣੇ ਦੇ ਵਿੱਚ ਅਫਸਰ ਸੀ ਨਛੱਤਰ ਸਿੰਘ, ਜਿਹਦੇ ਵੱਲੋਂ ਭਾਈ ਨਿਰਮਲ ਸਿੰਘ ਚੋਹਲਾ ਸਾਹਿਬ ਨੂੰ ਹਰੀਕੇ ਪੁਲ, ਹਰੀਕੇ ਪੱਤਨ ਜਿਹੜਾ ਦਰਿਆ ਹੈ ਉਸ ਦੇ ਉੱਤੇ ਪੁਲ ਬਣਿਆ ਹੈ, ਨਛੱਤਰ ਸਿੰਘ ਥਾਣੇਦਾਰ ਵੱਲੋਂ, ਜੋ ਕਿ ਉਸ ਟਾਈਮ ਤੇ ਧਰਮਕੋਟ ਦੇ ਵਿੱਚ ਤੈਨਾਤ ਤੈਨਾਤ ਹੁੰਦਾ ਹੈ, ਉਸ ਦੇ ਵੱਲੋਂ ਭਾਈ ਨਿਰਮਲ ਸਿੰਘ ਚੋਹਲਾ ਸਾਹਿਬ ਨੂੰ ਥਾਣੇ ਲਿਜਾਇਆ ਜਾਂਦਾ ਤੇ ਉੱਥੇ ਉਹਨਾਂ ਦੀ ਇੰਟੈਰੋਗੇਸ਼ਨ ਕੀਤੀ ਜਾਂਦੀ ਹੈ। ਉੱਥੇ ਉਹਨਾਂ ਨੂੰ ਕੁੱਟਿਆ ਜਾਂਦਾ ਹੈ, ਮਾਰਿਆ ਜਾਂਦਾ ਹੈ ਤੇ ਸਜ਼ਾ ਜਾਂ ਗੁਨਾਹ ਕਹਿ ਲਈਏ, ਗੁਨਾਹ ਸਿਰਫ ਇਹ ਸੀ ਕਿ ਭਾਈ ਨਿਰਮਲ ਸਿੰਘ ਚੋਹਲਾ ਸਾਹਿਬ ਸੱਚ ਬੋਲਦੇ ਸਨ। ਉਹ ਸੱਚੀਆਂ ਕਵਿਤਾਵਾਂ ਸ਼ਹੀਦਾਂ ਦੇ ਪਰਿਵਾਰਾਂ ਦੇ ਵਿੱਚ ਜਾ ਕੇ ਸ਼ਹੀਦਾਂ ਦੀਆਂ ਵਾਰਾਂ ਗਾ ਕੇ ਜਿਹੜੀ ਮਾਇਆ ਇਕੱਠੀ ਹੁੰਦੀ ਸੀ, ਉਹ ਵੀ ਉਸੇ ਪਰਿਵਾਰ ਨੂੰ ਹੀ ਦੇ ਦਿੰਦੇ ਸਨ। ਤੇ ਅਕਸਰ ਹੀ ਕਹਿੰਦੇ ਸਨ ਕਿ ਜਿਹਨੇ ਆਪਣਾ ਆਪ ਹੀ ਕੌਮ ਦੇ ਉੱਤੇ ਲੇਖੇ ਲਾਤਾ, ਕਿ ਕੌਮ ਤੋਂ ਵਾਰਤਾ, ਤੇ ਮੈਂ ਉਹ ਮਾਇਆ ਜਿਹੜੀ ਆ ਉਹ ਮੈਂ ਕੀ ਕਰਾਂਗਾ, ਸੋ ਮੈਂ ਤਾਂ ਮਾਇਆ ਹੀ ਦਿੱਤੀ ਹੈ। ਸੋ ਭਾਈ ਨਿਰਮਲ ਸਿੰਘ ਚੋਹਲਾ ਸਾਹਿਬ ਨੂੰ ਧਰਮਕੋਟ ਥਾਣੇ ਦੇ ਥਾਣੇਦਾਰ ਨਛੱਤਰ ਸਿੰਘ ਦੇ ਵੱਲੋਂ ਗ੍ਰਿਫਤਾਰ ਕਰ ਲਿਆ ਜਾਂਦਾ ਤੇ ਹਰੀਕੇ ਪੱਤਣ ਤੋਂ ਗ੍ਰਿਫਤਾਰ ਕੀਤਾ ਜਾਂਦਾ ਤੇ ਥਾਣੇ ਦੇ ਵਿੱਚ ਲਿਜਾ ਕੇ ਉਹਨਾਂ ਨੂੰ ਕੁੱਟਿਆ ਜਾਂਦਾ, ਮਾਰਿਆ ਜਾਂਦਾ ਤੇ ਗੁੱਸੇ ਦੇ ਵਿੱਚ ਆ ਕੇ ਥਾਣੇਦਾਰ ਇਹ ਕਹਿੰਦਾ ਕਿ ਮੈਂ ਤੈਨੂੰ ਗਾਉਣ ਜੋਗਾ ਹੀ ਨਹੀਂ ਛੱਡਣਾ, ਮੈਂ ਤੈਨੂੰ ਕਵੀਸ਼ਰੀਆਂ ਜੋਗਾ ਹੀ ਨਹੀਂ ਛੱਡਣਾ। ਸੋ ਗੁੱਸੇ ਦੇ ਵਿੱਚ ਆ ਕੇ ਭਾਈ ਨਿਰਮਲ ਸਿੰਘ ਚੋਹਲਾ ਸਾਹਿਬ ਦੇ ਦਾੜੇ ਨੂੰ ਹੱਥ ਪਾਉਣ ਦੀ ਕੋਸ਼ਿਸ਼ ਕਰਦਾ ਹੈ ਨਛੱਤਰ ਸਿੰਘ ਦਾ। ਭਾਈ ਨਿਰਮਲ ਸਿੰਘ ਚੋਹਲਾ ਸਾਹਿਬ ਜਿਨ੍ਹਾਂ ਨੂੰ ਪਹਿਲਾਂ ਹੀ ਬੁਰੀ ਤਰ੍ਹਾਂ ਕੁੱਟਿਆ ਮਾਰਿਆ ਹੁੰਦਾ ਹੈ, ਉਹਨਾਂ ਦੀ ਹਾਲਤ ਜਿਹੜੀ ਆ ਉਹ ਖਰਾਬ ਹੋਈ ਜਾਂ ਹੋਈ ਹੁੰਦੀ ਹੈ, ਤਾਂ ਜਦੋਂ ਦਾੜੇ ਨੂੰ ਹੱਥ ਪਾਉਣ ਲੱਗਦਾ ਤਾਂ ਭਾਈ ਨਿਰਮਲ ਸਿੰਘ ਚੋਹਲਾ ਸਾਹਿਬ ਉਸ ਦੇ ਲੱਤ ਮਾਰਦੇ ਨੇ ਅਫਸਰ ਦੇ ਤੇ ਅਫਸਰ ਦੂਰ ਜਾ ਪੈਂਦਾ। ਗੁੱਸੇ ਦੇ ਵਿੱਚ ਲਾਲ ਪੀਲਾ ਹੋਇਆ ਅਫਸਰ ਬਾਕੀ ਸਾਥੀਆਂ ਨੂੰ ਕਹਿੰਦਾ ਕਿ ਨਿਰਮਲ ਸਿੰਘ ਚੋਹਲਾ ਸਾਹਿਬ ਦੀ ਜ਼ੁਬਾਨ ਕੱਟ ਦਿਓ। ਸੋ ਭਾਈ ਨਿਰਮਲ ਸਿੰਘ ਚੋਹਲਾ ਸਾਹਿਬ ਦੀ ਜ਼ੁਬਾਨ ਕੱਟ ਦਿੱਤੀ ਜਾਂਦੀ ਹੈ। ਭਾਈ ਨਿਰਮਲ ਸਿੰਘ ਚੋਹਲਾ ਸਾਹਿਬ ਨਿਮਰਤਾ ਦੇ ਵਿੱਚ ਗੁਰੂ ਦੇ ਧਿਆਨ, ਗੁਰੂ ਵੱਲ ਧਿਆਨ ਕਰਕੇ ਬੈਠੇ ਹੁੰਦੇ ਨੇ, ਉਹਨਾਂ ਦੀ ਜ਼ੁਬਾਨ ਕੱਟੀ ਹੁੰਦੀ ਹੈ, ਪਰ ਫਿਰ ਵੀ ਉਹ ਡੋਲਦੇ ਨਹੀਂ ਨੇ, ਇੱਕ ਸ਼ਾਂਤ ਚਿੱਤ ਹੋ ਕੇ ਉੱਥੇ ਬੈਠੇ ਹੁੰਦੇ ਨੇ ਤੇ ਪੁਲਿਸ ਦੇ ਵੱਲੋਂ ਬਾਅਦ ਵਿੱਚ ਉਹਨਾਂ ਨੂੰ ਗੋਲੀਆਂ ਮਾਰ ਕੇ ਮਾਰ ਦਿੱਤਾ ਜਾਂਦਾ। ਇਹ ਸ਼ਹਾਦਤ ਉੱਨੀ ਸੌ ਇਕਾਨਵੇਂ ਸੰਨ ਦੇ ਵਿੱਚ ਅਗਸਤ ਮਹੀਨੇ ਦੇ ਵਿੱਚ ਹੁੰਦੀ ਹੈ। ਇੱਕ ਅਗਸਤ ਨੂੰ ਉਹਨਾਂ ਨੂੰ ਗ੍ਰਿਫਤਾਰ ਕੀਤਾ ਹੁੰਦਾ ਹੈ ਤੇ ਇਕੱਤੀ ਅਗਸਤ ਤੱਕ, ਕਿਉਂਕਿ ਪਰਿਵਾਰ ਨੂੰ ਨਾ ਤਾਂ ਉਹਨਾਂ ਦੀ ਡੈੱਡ ਬੋਡੀ ਸੌਂਪੀ ਜਾਂਦੀ ਹੈ, ਪਰਿਵਾਰ ਨੂੰ ਉਹਨਾਂ ਦਾ ਸਰੀਰ ਜਿਹੜਾ ਮ੍ਰਿਤਕ ਸਰੀਰ ਨਹੀਂ ਸੌਂਪਿਆ ਜਾਂਦਾ। ਸੋ ਤਰੀਕ ਜਿਹੜੀ ਹੈ ਪਰਿਵਾਰ ਦੇ ਵੱਲੋਂ ਵੀ ਕਿਹਾ ਜਾਂਦਾ ਕਿ ਜਦੋਂ ਗ੍ਰਿਫਤਾਰ ਇੱਕ ਤਰੀਕ ਨੂੰ ਕਰ ਲਿਆ ਗਿਆ, ਇੱਕ ਤਰੀਕ ਨੂੰ ਉਹਨਾਂ ਨੂੰ ਹਰੀਕੇ ਪੱਤਣ ਤੋਂ ਚੱਕਿਆ ਗਿਆ, ਤਾਂ ਉਸ ਤੋਂ ਬਾਅਦ ਪਤਾ ਨਹੀਂ ਤਿੰਨ ਦਿਨ ਇੰਟਰੋਗੇਟ ਕੀਤਾ, ਚਾਰ ਦਿਨ ਇੰਟਰੋਗੇਟ ਕੀਤਾ, ਹਫਤਾ ਇੰਟਰੋਗੇਟ ਕੀਤਾ, ਕਿਉਂਕਿ ਉਹਨਾਂ ਸਮਿਆਂ ਦੇ ਵਿੱਚ ਪੁਲਿਸ ਵੱਲੋਂ ਦੱਸਿਆ ਹੀ ਨਹੀਂ ਸੀ ਜਾਂਦਾ, ਭੇਤ ਹੀ ਨਹੀਂ ਸੀ ਖੋਲ੍ਹਿਆ ਜਾਂਦਾ ਕਿ ਜਿਹੜੇ ਵਿਅਕਤੀ ਨੂੰ ਗ੍ਰਿਫਤਾਰ ਕੀਤਾ ਉਹਨੂੰ ਕਿਹੜੇ ਥਾਣੇ ਦੇ ਵਿੱਚ ਲਿਜਾਇਆ ਗਿਆ, ਕਿੱਥੇ ਲਿਜਾਇਆ ਗਿਆ। ਸੋ ਨਛੱਤਰ ਸਿੰਘ ਦੇ ਵੱਲੋਂ ਪਹਿਲਾਂ ਉਹਨਾਂ ਦੀ ਜ਼ੁਬਾਨ ਕੱਟੀ ਗਈ, ਭਾਈ ਨਿਰਮਲ ਸਿੰਘ ਚੋਹਲਾ ਸਾਹਿਬ ਦੀ ਜ਼ੁਬਾਨ ਕੱਟੀ ਗਈ, ਉਸ ਤੋਂ ਬਾਅਦ ਉਹਨਾਂ ਨੂੰ ਗੋਲੀਆਂ ਮਾਰ ਕੇ ਸ਼ਹੀਦ ਕਰ ਦਿੱਤਾ ਗਿਆ। ਸੋ ਅੱਜ ਜਿਹੜੀ ਅਸੀਂ ਜਾਗੋ ਸੁਣਦੇ ਹਾਂ, ਸਿੰਘਾ ਜਾਗ ਪਈ ਉਹ ਹੁਣ ਜਾਗੋ ਆਈ ਆ, ਇਹ ਭਾਈ ਨਿਰਮਲ ਸਿੰਘ ਚੋਹਲਾ ਸਾਹਿਬ ਦੇ ਵੱਲੋਂ ਗਾਈ ਗਈ ਸੀ। ਇੱਕ ਜਥਾ ਹੋਰ ਹੈ ਜਾਗੋ ਵਾਲਾ, ਜਿਹੜਾ ਕਿ ਅਮਰੀਕਾ ਦੇ ਵਿੱਚ ਹੈ, ਪਰ ਭਾਈ NirmalSinghCholaSahib ਜਿਹੜੇ ਕਿ ਜਿਹੜੀਆਂ ਵਾਰਾਂ ਗਾਉਂਦੇ ਸਨ, ਉਹ ਗਿਆਨੀ ਜਗਦੀਸ਼ ਸਿੰਘ ਹੋਣਾ ਦੇ ਵੱਲੋਂ ਲਿਖੀਆਂ ਹੁੰਦੀਆਂ ਸਨ। ਅਮਰੀਕਾ ਵਾਲਾ ਜਾਗੋ ਵਾਲਾ ਜਥਾ ਅਲੱਗ ਹੈ, ਭਾਈ NirmalSinghCholaSahib ਵਾਲਾ ਜਿਹੜਾ ਜਾਗੋ ਵਾਲਾ ਜਥਾ ਹੈ ਉਹ ਅਲੱਗ ਸੀ। ਸੋ ਉੱਨੀ ਸੌ ਇਕਾਨਵੇਂ ਦੇ ਵਿੱਚ ਅਗਸਤ ਦੇ ਮਹੀਨੇ ਭਾਈ NirmalSinghCholaSahib ਨੂੰ ਪੁਲਿਸ ਦੇ ਵੱਲੋਂ ਜ਼ੁਬਾਨ ਕੱਟ ਕੇ ਤੇ ਗੋਲੀਆਂ ਮਾਰ ਕੇ ਸ਼ਹੀਦ ਕਰ ਦਿੱਤਾ ਗਿਆ ਸੀ। ਅਸੀਂ ਵੀ ਭਾਈ NirmalSinghCholaSahib ਦੀ ਸ਼ਹਾਦਤ ਨੂੰ ਸਿਜਦਾ ਕਰਦੇ ਹਾਂ। ਤੁਹਾਨੂੰ ਇਹ ਜਾਣਕਾਰੀ ਕਿਵੇਂ ਦੀ ਲੱਗੀ, ਆਪਣੀ ਰਾਏ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਸਾਂਝੀ ਕਰਨਾ ਤੇ ਅਜਿਹੀਆਂ ਹੋਰ ਵੀਡੀਓਜ਼ ਦੇਖਣ ਦੇ ਲਈ ਲਾਈਕ, ਫੋਲੋ ਤੇ ਸਬਸਕ੍ਰਾਈਬ ਕਰੋ gursift T V.